ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਸੀਂ ਸੱਚੇ ਹੋ, ਤੁਹਾਡਾ ਦਿਲ ਬਿਲਕੁਲ ਸਾਫ਼ ਹੈ, ਤੁਹਾਡੇ ਦਿਲ ਵਿੱਚ ਕਿਸੇ ਪ੍ਰਤੀ ਕੋਈ ਮੈਲ ਨਹੀਂ ਹੈ, ਤਾਂ ਤੁਸੀਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਜਰਾ ਜਿੰਨਾ ਵੀ ਜ਼ੋਰ ਨਹੀਂ ਲਾਉਣਾ ਕਿ ਤੁਸੀਂ ਸੱਚੇ ਹੋ, ਕਿਉਂਕਿ ਅਗਰ ਤੁਸੀਂ ਸੱਚੇ ਹੋ ਤਾਂ ਇੱਕ ਦਿਨ ਇਹ ਕੁਦਰਤ ਤੁਹਾਡੀ ਸੱਚਾਈ ਨੂੰ ਸਾਬਤ ਕਰ ਦੇਵੇਗੀ। ਆਪਣੇ ਆਪ ਤੇ ਭਰੋਸਾ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ। ਅਗਰ ਤੁਸੀਂ ਸੱਚੇ ਹੋ ਤਾਂ ਤੁਸੀਂ ਆਪਣੀ ਸੱਚਾਈ ਨੂੰ ਕਿਉਂ ਸਾਬਤ ਕਰਨਾ, ਕਿਉਂ ਇੰਨਾ ਜ਼ੋਰ ਲਾਉਣਾ? ਕਿਉਂਕਿ ਤੁਹਾਨੂੰ ਪਤਾ ਤੁਸੀਂ ਸੱਚੇ ਹੋ, ਫਿਰ ਤੁਹਾਨੂੰ ਆਪਣੀ ਸੱਚਾਈ ਸਾਬਤ ਕਰਨ ਦੀ ਕੋਈ ਲੋੜ ਨਹੀਂ। ਇਹ ਜੋ ਪਰਮਾਤਮਾ ਦੀ ਕੁਦਰਤ ਹੈ ਨਾ, ਇਹ ਬੜੀ ਅਜੀਬ ਹੈ। ਇੱਕ ਦਿਨ ਇਸ ਕੁਦਰਤ ਨੇ ਤੁਹਾਡੀ ਸੱਚਾਈ ਦੁਨੀਆ ਸਾਹਮਣੇ ਆਪੇ ਹੀ ਸਾਬਤ ਕਰ ਦੇਣੀ ਹੈ। ਇਸ ਕਰਕੇ ਅਗਰ ਤੁਸੀਂ ਸੱਚੇ ਹੋ ਤਾਂ ਤੁਸੀਂ ਜਰਾ ਜਿੰਨਾ ਵੀ ਜ਼ੋਰ ਨਹੀਂ ਲਾਉਣਾ, ਆਪਣੀ ਸੱਚਾਈ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਅਗਰ ਤੁਸੀਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਵਾਰ-ਵਾਰ ਕੋਸ਼ਿਸ਼ ਕਰੋਗੇ, ਜ਼ੋਰ ਲਾਓਗੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਅੰਦਰੋਂ ਕਮਜ਼ੋਰ ਹੋ। ਨਾ ਹੀ ਤੁਹਾਨੂੰ ਪਰਮਾਤਮਾ ਤੇ ਵਿਸ਼ਵਾਸ ਹੈ, ਨਾ ਹੀ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ। ਇਸ ਕਰਕੇ ਅਗਰ ਤੁਹਾਡਾ ਦਿਲ ਸੱਚਾ ਹੈ, ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਕੋਈ ਵੀ ਮੈਲ ਨਹੀਂ ਹੈਗੀ, ਤਾਂ ਤੁਸੀਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਬਿਲਕੁਲ ਵੀ ਕੋਸ਼ਿਸ਼ ਨਾ ਕਰਿਆ ਜੇ, ਜਰਾ ਜਿੰਨਾ ਵੀ ਜ਼ੋਰ ਨਾ ਲਾਇਆ ਜੇ। ਆਪਣੇ ਤੇ ਵਿਸ਼ਵਾਸ ਰੱਖਿਆ ਜੇ ਅਤੇ ਪਰਮਾਤਮਾ ਤੇ ਵੀ ਵਿਸ਼ਵਾਸ ਰੱਖਣਾ।